ਅਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਾ ਬਲੀਦਾਨ ਦੇ ਕੇ ਇਸ ਜਗਤ ਨੂੰ ਤਾਰਿਆ ਸੀ। ਤੇ ਉਹਨਾਂ ਦੀ ਬਲੀਦਾਨ ਦੇ ਸਦਕਾ, ਉਹਨਾਂ ਦੀ ਸ਼ਹੀਦੀ ਸਦਕਾ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ। ਬੰਦਾ ਭਟਕਦਾ ਕਦੋਂ ਹੈ? ਜਦੋਂ ਇਨਸਾਨ ਸਤਿਗੁਰ ਤੋਂ ਵਿਛੜ ਜਾਂਦਾ ਹੈ। ਸਭ ਤੋਂ ਵੱਡਾ ਉਪਰਾਲਾ ਮਾਤਾ ਪਿਤਾ ਦਾ, ਜੋ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਕੰਟਰੋਲ ਕਰਨ, ਗੁਰਬਾਣੀ ਦੇ ਲਹਿਰ ਨਾਲ ਜੋੜਨ, ਗੁਰੂ ਨਾਲ ਜੋੜਨ। ਗੁਰਬਾਣੀ ਪੜ੍ਹਨ ਦੇ ਸਦਕਾ, ਗੁਰਦੁਆਰੇ ਆਉਣ ਦੇ ਸਦਕਾ ਬੜਾ ਹੀ ਪਿਆਰ ਮਿਲਦਾ ਹੈ ਤੇ ਨਿਮਰਤਾ ਮਿਲਦੀ ਹੈ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਉਸ ਸਮੇਂ ਸਵਾ ਸਵਾ ਮਣ ਜੰਝੂ ਉਤਾਰਿਆ ਜਾਂਦਾ ਸੀ।
ਸਿੰਘ ਸਭਾ ਗੁਰਦੁਆਰਾ ਪਿੰਡ ਲਾਧੂਕਾ ਵੱਲੋਂ ਜੋ ਕਿ ਸ਼ਹੀਦੀ ਦਿਵਸ ਸ੍ਰੀ ਗੁਰੂ ਧੰਨ ਧੰਨ ਤੇਗ ਬਹਾਦਰ ਜੀ ਦਾ ਜੋ ਦਿਨ ਵਾਰ ਅਸੀਂ ਮਨਾ ਰਹੇ ਹਾਂ, ਸਾਰੇ ਪਿੰਡ ਲਾਧੂਕਾ ਵੱਲੋਂ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ਲਾਧੂਕਾ ਦੇ ਵਿੱਚੋਂ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਮੇਰੇ ਨਾਲ ਮੌਜੂਦ ਨੇ ਪਿੰਡ ਵਾਸੀ, ਬਾਬਾ ਜੀ, ਗ੍ਰੰਥੀ ਸਾਹਿਬ, ਸੰਗਤਾਂ ਸਾਰੀਆਂ। ਆਪਾਂ ਕਰਦੇ ਹਾਂ ਗੱਲਬਾਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ, ਸੰਗਤਾਂ ਦੇ ਸਹਿਯੋਗ ਨਾਲ ਬੜੇ ਹੀ ਨਿਮਰਤਾ ਸਹਿਤ ਅਤੇ ਬੜੇ ਹੀ ਮਿਠਾਸ ਭਰੇ ਬਚਨਾਂ ਨਾਲ, ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਸ਼ਹੀਦੀ ਦਿਹਾੜਾ ਸਾਰੇ ਜਗਤ ਵਿੱਚ, ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ ਅਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਾ ਬਲੀਦਾਨ ਦੇ ਕੇ ਇਸ ਜਗਤ ਨੂੰ ਤਾਰਿਆ ਸੀ ਤੇ ਉਹਨਾਂ ਦੀ ਬਲੀਦਾਨ ਦੇ ਸਦਕਾ, ਉਹਨਾਂ ਦੀ ਸ਼ਹੀਦੀ ਸਦਕਾ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ। ਅੱਜ ਅਸੀਂ ਉਹਨਾਂ ਦੇ ਕਿਰਪਾ ਸਦਕਾ ਹੀ ਤੁਰੇ ਫਿਰਨੇ ਹਾਂ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਨਗਰ ਦੇ ਸਹਿਯੋਗ ਨਾਲ ਆਪਣੇ ਗੁਰਦੁਆਰਾ ਸਿੰਘ ਸਭਾ ਪਿੰਡ ਲਾਧੂਕਾ ਵਿਖੇ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ।
ਨੌਜਵਾਨੀ ਨਸ਼ਿਆਂ ਦੇ ਦਲਦਲ 'ਚ ਫਸ ਚੁੱਕੀ ਹੈ, ਉਹ ਕਿਸ ਤਰ੍ਹਾਂ ਗੁਰਬਾਣੀ ਦੇ ਨਾਲ, ਗੁਰੂ ਘਰ ਨਾਲ ਕਿਵੇਂ ਜੁੜੇਗੀ?
ਹਾਂਜੀ, ਵਾਹਿਗੁਰੂ ਜੀ, ਜਿਹੜੇ ਨੌਜਵਾਨ ਨੇ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਹਨ, ਉਹ ਸਭ ਤੋਂ ਵੱਡਾ ਉਪਰਾਲਾ, ਸਭ ਤੋਂ ਆਸਾਨ ਉਪਰਾਲਾ ਹੈ ਗੁਰੂ ਨਾਲ ਜੁੜਨਾ।
ਜੇਕਰ ਆਪਾਂ ਗੁਰੂ ਨਾਲ ਜੁੜਾਂਗੇ, ਗੁਰੂ ਨੂੰ ਗੁਰਦੁਆਰੇ ਨਮਸਕਾਰ ਕਰਾਂਗੇ, ਗੁਰੂ ਨਾਲ ਸੱਚੇ ਪਾਤਸ਼ਾਹ ਦਾ ਸਿਮਰਨ ਕਰਾਂਗੇ, ਤਾਂ ਆਪਣੇ ਲਾਗੇ ਕਦੇ ਵੀ ਦੁੱਖ, ਸੁੱਖ, ਨਸ਼ੇ ਕਦੇ ਨੇੜੇ ਨਹੀਂ ਆ ਸਕਦੇ। ਬੰਦਾ ਭਟਕਦਾ ਕਦੋਂ ਹੈ? ਜਦੋਂ ਇਨਸਾਨ ਸਤਿਗੁਰ ਤੋਂ ਵਿਛੜ ਜਾਂਦਾ ਹੈ, ਗੁਰੂਆਂ ਦੇ ਨਾਮ ਨਾਲ ਵਿਛੜ ਜਾਂਦਾ ਹੈ, ਸਤਿਗੁਰ ਦੇ ਨਾਮ ਨਾਲ ਵਿਛੜ ਜਾਂਦਾ, ਉਦੋਂ ਬੰਦਾ ਭਟਕਦਾ ਹੈ। ਤੇ ਸਭ ਤੋਂ ਵੱਡਾ ਉਪਰਾਲਾ ਮਾਤਾ ਪਿਤਾ ਦਾ ਹੈ। ਜੋ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਕੰਟਰੋਲ ਕਰਨ, ਗੁਰਬਾਣੀ ਦੇ ਲਹਿਰ ਨਾਲ ਜੋੜਨ, ਗੁਰੂ ਨਾਲ ਜੋੜਨ, ਗੁਰਬਾਣੀ ਪੜ੍ਹਨ ਦੇ ਸਦਕਾ, ਗੁਰਦੁਆਰੇ ਆਉਣ ਦੇ ਸਦਕਾ ਬੜਾ ਹੀ ਪਿਆਰ ਮਿਲਦਾ ਹੈ ਤੇ ਨਿਮਰਤਾ ਮਿਲਦੀ ਹੈ। ਤੇ ਇਹ ਸੀਗੇ ਬਚਨ ਸਤਿਗੁਰੂ ਜੀ ਫਰਮਾਉਂਦੇ ਹਨ, "ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ।" ਜਦੋਂ ਸਤਿਗੁਰੂ ਇਨਸਾਨ ਦੇ ਵੱਲ ਹੋ ਜਾਵੇ ਤਾਂ ਕਿਸੇ ਦਾ ਤਰ੍ਹਾਂ ਦਾ ਮੁਛੰਦਾ ਨਹੀਂ ਰਹਿ ਜਾਂਦਾ। ਭਾਵ ਵੀ ਗੁਰੂ ਜਦੋਂ ਸੰਗਤਾਂ ਦੇ ਨਾਲ, ਇਨਸਾਨ ਦੇ ਨਾਲ ਜੁੜ ਜਾਂਦਾ ਹੈ, ਇਨਸਾਨ ਗੁਰੂ ਦੇ ਨਾਲ ਜੁੜ ਜਾਂਦਾ ਹੈ, ਉਦੋਂ ਮਾੜੀ ਸੰਗਤ ਤੋਂ ਬਚਿਆ ਜਾ ਸਕਦਾ ਹੈ। ਤੇ ਇਹ ਸਭ ਤੋਂ ਵੱਡਾ ਅਨਮੋਲ ਬਚਨ ਹੈ ਵੀ ਗੁਰੂ ਨਾਲ ਜੁੜੋ, ਗੁਰੂ ਦੇ ਦਾਇਰਿਆਂ ਤੇ ਚੱਲੋ, ਗੁਰੂ ਦੇ ਸ਼ਹੀਦੀਆਂ ਦੇ ਪੂਰਨਿਆਂ ਤੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਬਾਬਾ ਜੀ ਨੇ ਇਹ ਗੱਲ ਕਹੀ ਹੈ ਵੀ ਗੁਰੂ ਦੇ ਨਾਲ ਜੁੜੋ ਤਾਂ ਬਿਲਕੁਲ ਜਿਹੜੀ ਇਹ ਬੁਰਾਈਆਂ, ਜਿਹੜੇ ਨਸ਼ੇ ਦੂਰ ਹੋ ਸਕਦੇ ਨੇ। ਸਾਡੇ ਨਾਲ ਹੋਰ ਵੀ ਸੰਗਤ ਹੈਗੀ ਹੈ, ਹੋਰ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਅੱਜ ਮਨਾਇਆ ਜਾ ਰਿਹਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਤੇਗ ਬਹਾਦਰ, ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਆਖਿਆ ਜਾਂਦਾ ਹੈ, ਉਹਨਾਂ ਨੇ ਜਦੋਂ ਕਿ ਪਹਾੜੀ ਰਾਜੇ ਜਿਹੜੇ ਸਨ, ਉਹਨਾਂ ਨੂੰ ਔਰੰਗਜ਼ੇਬ ਨੇ ਬਹੁਤ ਹੀ ਜ਼ਿਆਦਾ ਸਤਾਇਆ ਹੋਇਆ ਸੀਗਾ। ਉਹਨਾਂ ਨੂੰ ਮਤਲਬ ਕਿ ਹਰ ਦਿਨ ਬਹੁਤ ਹੀ ਜ਼ਿਆਦਾ, ਜਦੋਂ ਕਹਿੰਦੇ ਨਾ, "ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ।" ਉਸ ਸਮੇਂ ਸਵਾ ਸਵਾ ਮਣ ਜੰਜੂ ਉਤਾਰਿਆ ਜਾਂਦਾ ਸੀ। ਹਿੰਦੂਆਂ ਨੂੰ, ਪਰਿਵਾਰਾਂ ਨੂੰ ਜਿਹੜੇ ਸੀ ਆਪਣੇ ਪੰਡਤ, ਕਸ਼ਮੀਰੀ ਪੰਡਤ ਸੀ, ਉਹਨਾਂ ਨੂੰ ਮੁਸਲਮਾਨ ਬਣਾਇਆ ਜਾਂਦਾ ਸੀ। ਇਹ ਸਾਰੇ ਹੀ ਜਿੰਨਾ ਕੁਝ ਵੀ ਹੋ ਰਿਹਾ ਸੀ, ਸਾਰੇ ਅੱਤਿਆਚਾਰ ਨੂੰ ਰੋਕਣ ਵਾਸਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਅਤੇ ਆਪਣਾ ਬਲੀਦਾਨ ਦੇ ਕੇ ਚਾਂਦਨੀ ਚੌਕ ਵਿੱਚ ਦਿੱਲੀ ਵਿਖੇ ਆਪਣਾ ਬਲੀਦਾਨ ਦੇ ਕੇ ਇਸ ਜ਼ੁਲਮ ਨੂੰ ਰੋਕਿਆ ਹੈ। ਸੋ ਸਾਨੂੰ ਵੀ ਇਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲਣਾ ਚਾਹੀਦਾ ਹੈ, ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ। ਸਿੰਘ ਸਜੋ, ਅੰਮ੍ਰਿਤ ਛਕੋ, ਨਾਮ ਨਾਲ ਜੁੜੋ, ਗੁਰਬਾਣੀ ਨਾਲ ਜੁੜੋ ਅਤੇ ਨਸ਼ੇ ਤੋਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਮੌਜੂਦ ਨੇ ਮੌਜੂਦਾ ਜਿਹੜੇ ਮੈਂਬਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਬੜੇ ਧੂਮ-ਧਾਮ ਨਾਲ 350 ਸਾਲਾ ਗੁਰੂ ਜੀ ਦਾ ਜਿਹੜਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਭਾ ਗੁਰਦੁਆਰਾ ਪਿੰਡ ਲਾਧੂਕਾ ਵੱਲੋਂ ਜੋ ਕਿ ਸ਼ਹੀਦੀ ਦਿਵਸ ਸ੍ਰੀ ਗੁਰੂ ਧੰਨ ਧੰਨ ਤੇਗ ਬਹਾਦਰ ਜੀ ਦਾ ਜੋ ਦਿਨ ਵਾਰ ਅਸੀਂ ਮਨਾ ਰਹੇ ਹਾਂ, ਸਾਰੇ ਪਿੰਡ ਲਾਧੂਕਾ ਵੱਲੋਂ ਜੀ ਆਇਆਂ ਨੂੰ। ਇਸੇ ਤਰ੍ਹਾਂ ਜੋ ਕਿਸੇ ਧੰਨ ਧੰਨ ਗੁਰੂ ਦੇਵ ਜੀ ਦੇ ਕਿਸੇ ਵੀ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਆਉਂਦੇ ਹਨ, ਪਿੰਡਾਂ ਦੇ ਵਿੱਚ ਆਪਾਂ ਮਨਾਈਏ ਤੇ ਮਨਾ ਕੇ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਸ਼ੇ ਨੂੰ ਬੱਚੇ ਆਪਣੇ ਲੱਗੇ ਹੋਏ ਹਨ, ਨਸ਼ਿਆਂ ਤੋਂ ਪਰਹੇਜ਼ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ? 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਜੀ ਅੱਜ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਨਗਰ ਨਿਵਾਸੀ ਔਰ ਗੁਰਦੁਆਰਾ ਸਿੰਘ ਸਭਾ ਵੈਲਫੇਅਰ ਸੁਸਾਇਟੀ ਪ੍ਰਬੰਧਕ ਕਮੇਟੀ ਰਲ ਮਿਲ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ 350 ਸਾਲ ਗੁਰੂ ਦੇ ਨਾਲ ਕਰਕੇ ਮਨਾਇਆ ਜਾ ਰਿਹਾ ਹੈ। ਜਿਸ ਵੇਲੇ ਕਸ਼ਮੀਰੀ ਪੰਡਤਾਂ ਦੇ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਸੀ, ਉਸ ਵੇਲੇ ਕਿਰਪਾ ਰਾਮ ਪੰਡਤ ਦੀ ਅਗਵਾਈ ਦੇ ਵਿੱਚ ਕੁਝ ਹਿੰਦੂ ਵੀਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਪੁੱਜੇ। ਉੱਥੇ ਉਹਨਾਂ ਅਰਦਾਸ ਬੇਨਤੀ ਕੀਤੀ। ਅਰਦਾਸ ਬੇਨਤੀ ਕਰਨ ਉਪਰੰਤ ਗੁਰੂ ਸਾਹਿਬ ਨੇ ਕਿਹਾ, ਜਾਓ, ਤੁਹਾਡੀ ਧਰਮ ਦੀ ਰੱਖਿਆ, ਮੁਗਲ ਸ਼ਾਸਨ ਰਾਜ ਨੂੰ ਕਹਿ ਦਿਓ, ਜੇਕਰ ਸਾਡੇ ਤੁਸੀਂ ਗੁਰੂ ਨੂੰ ਮਤਲਬ ਧਰਮ ਪਰਿਵਰਤਨ ਕਰਵਾ ਲਓਗੇ ਤਾਂ ਅਸੀਂ ਸਾਰੇ ਹੀ ਮਤਲਬ ਧਰਮ ਪਰਿਵਰਤਨ ਕਰ ਲਵਾਂਗੇ। ਉਸ ਵੇਲੇ ਕਸ਼ਮੀਰੀ ਪੰਡਤਾਂ ਨੇ ਮੁਗਲ ਸ਼ਾਸਨ ਰਾਜ ਨੂੰ ਜਾ ਕੇ ਦੱਸਿਆ। ਉਸ ਵੇਲੇ ਫਿਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਚਾਂਦਨੀ ਚੌਕ ਵਿਖੇ ਆਪ ਜੀ ਦੇ ਸੀਸ ਦੇ ਕੇ ਧਰਮ ਦੀ ਰੱਖਿਆ ਕੀਤੀ ਤੇ ਸਾਰੇ ਧਰਮ ਪਰਿਵਰਤਨ ਬਚਾਇਆ, ਹਿੰਦੂਆਂ ਦੀ ਰੱਖਿਆ ਕੀਤੀ। ਸਾਡੇ ਗੁਰੂ ਸਾਹਿਬ ਕਿਸੇ ਮਤਲਬ ਮਤਭੇਦ ਤੋਂ ਉੱਠ ਕੇ ਮਤਲਬ ਉਹਨਾਂ ਦਾ ਰੱਖਿਆ ਕੀਤੀ। ਇਸ ਕਰਕੇ 350 ਸਾਲ ਆਇਆ, ਇਹ ਬੜੀ ਸੰਗਤਾਂ ਧੂਮ-ਧਾਮ ਨਾਲ ਮਨਾ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਾਨੂੰ ਅਕਾਲ ਤਖਤ ਵੱਲੋਂ ਜਾਂ ਹੋਰ ਕੋਈ ਵੱਲੋਂ ਹੁਕਮ ਆਵੇਗਾ, ਅਸੀਂ ਉਸ ਤਰ੍ਹਾਂ ਰਲ ਮਿਲ ਕੇ ਸੰਗਤਾਂ ਵੱਲੋਂ ਔਰ ਕਮੇਟੀ ਵੱਲੋਂ ਪ੍ਰੋਗਰਾਮ ਜਿਵੇਂ ਵੀ ਆਏ ਸੀ ਮਨਾਇਆ ਜਾਵੇਗਾ।
ਜੀ।
ਤੇ ਸਾਰੀ ਸੰਗਤ ਨਗਰ ਪਿੰਡ ਦੇ ਵਾਸੀ ਜਿਹੜੇ ਰਲ ਮਿਲ ਕੇ ਕਮੇਟੀ ਮੈਂਬਰ ਸੰਗਤਾਂ ਪਿੰਡ ਦੀਆਂ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ, ਕਿਉਂਕਿ ਸ਼ਹੀਦੀ ਦਿਹਾੜਾ ਮਤਲਬ ਵੀ ਸਾਰੇ ਸਮਾਜ ਨੂੰ ਉਹਨੇ ਧਰਮਾਂ ਦੀ ਰੱਖਿਆ ਕੀਤੀ ਹੈ। ਤੇ ਉਸੇ ਕਰਕੇ ਮਤਲਬ ਵੀ ਲੋਕ ਜਿਹੜੇ ਅੱਜ ਵਿਛੜੇ ਫਿਰਦੇ ਗੁਰੂਆਂ ਨਾਲੋਂ, ਉਹ ਗੁਰੂ ਦੇ ਨਾਲ ਜੁੜਨ ਤੇ ਜਿਹੜੇ ਨਸ਼ੇ ਤੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਇਸ ਠੱਲ ਪੈ ਜਾਵੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਧੂਕਾ ਦੇ ਵਿੱਚ ਜਿਹੜਾ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਬੜੇ ਧੂਮ ਨਾਲ। ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਲਾਈਵ ਤਸਵੀਰਾਂ।